ਕੀ ਹਾਲ ਆ ਦੋਸਤੋ? ਅੱਜ ਆਪਾਂ ਫੇਰ ਤੁਹਾਡੇ ਸਾਹਮਣੇ ਇੱਕ ਸੱਚੀ ਘਟਨਾ ਲੈ ਕੇ ਆਏ ਆਂਗੇ। ਇਹ ਕਹਾਣੀ ਇੱਕ ਮਤਲਬ ਬਾਈ ਦੇ ਜ਼ਬਾਨੀ ਦੱਸਣ ਦੀ ਗੱਲ ਆ। ਤੇ ਬਾਈ ਕਹਿੰਦਾ ਵੀ ਮੈਂ ਨਾ ਚੰਗੇ ਪਰਿਵਾਰ ਚੋਂ ਸੀਗਾ, ਸਰਕਾਰੀ ਨੌਕਰੀ ਮੇਰੀ ਲੱਗ ਗਈ ਸੀਗੀ, ਵਧੀਆ ਮੇਰਾ ਰਹਿਣ ਸਹਿਣ ਸੀਗਾ, ਸਭ ਕੁਝ ਓਕੇ ਸੀਗਾ। ਪਰ ਕਹਿੰਦਾ ਮੇਰੀ ਜ਼ਿੰਦਗੀ 'ਚ ਇੱਕ ਇਹੋ ਜਿਹਾ ਦਿਨ ਆਇਆ ਜਿਹਨੇ ਮੇਰੀ ਜ਼ਿੰਦਗੀ ਮਤਲਬ ਵੀ ਉਥਰ ਪੁਥਰ ਕਰਤੀ, ਤਬਾਹ ਕਰਤੀ ਸੀਗੀ ਲਗਭਗ। ਕੀ ਇਹ ਸਾਰੀ ਕਹਾਣੀ ਅੱਜ ਆਪਾਂ ਦੱਸਦੇ ਹਾਂ ਤੁਹਾਨੂੰ। ਤੇ ਇਹ ਮੈਂ ਬਾਈ ਸੀਗਾ, ਚੰਗੀ ਨੌਕਰੀ ਲੱਗੀ ਸੀਗੀ ਸਰਕਾਰੀ ਉਹਦੀ ਬਾਈ ਦੀ। ਤੇ ਬਾਈ ਦਾ ਨਾ ਇੱਕ ਦੋਸਤ ਹੁੰਦਾ ਸੀਗਾ, ਪਿੰਡ ਦਾ ਹੀ ਸੀਗਾ ਦੋਸਤ ਸੀਗਾ, ਵਧੀਆ ਦੋਸਤ ਸੀਗਾ, ਯਾਰੀ ਮਿੱਤਰੀ ਸੀ। ਕੰਮ ਤੋਂ ਜਦੋਂ ਬਾਈ ਡਿਊਟੀ ਤੋਂ ਆਉਂਦਾ, ਡਿਊਟੀ ਤੋਂ ਬਾਅਦ ਅਕਸਰ ਉਹਨੂੰ ਸ਼ਾਮ ਨੂੰ ਜਾਂ ਕਿਤੇ ਗਰਾਊਂਡ 'ਚ ਮਿਲਣਾ ਹੀ ਮਿਲਣਾ ਸੀਗਾ, ਹਰ ਰਾਤ, ਹਰ ਰੋਜ਼। ਚੰਗਾ ਦੋਸਤ ਸੀਗਾ ਬਾਈ ਦਾ, ਪੂਰਾ ਚੰਗਾ। ਤੇ ਫਿਰ ਉਹ ਤੋਂ ਬਾਅਦ ਕਹਿੰਦਾ ਵੀ ਚੰਗਾ ਦੋਸਤ ਸੀਗਾ, ਤੇ ਕਹਿੰਦਾ ਮਾੜਾ ਦਿਨ ਆਇਆ ਜਿਹੜਾ ਮੇਰਾ ਅਗਲਾ ਦਿਨ, ਜਦੋਂ ਮੈਂ ਮਤਲਬ ਵੀ ਕੰਮ ਉੱਥੋਂ ਜਾਂਦਾ ਸੀਗਾ, ਰਾਹ 'ਚ ਆਪਦੀ ਡਿਊਟੀ 'ਤੇ ਜਾਂਦਾ ਸੀਗਾ, ਤੇ ਰਾਹ 'ਚੋਂ ਮੈਨੂੰ ਟੱਕਰ ਗਿਆ ਮਾੜੇ ਟਾਈਮ 'ਤੇ। ਤੁਹਾਨੂੰ ਦੱਸਦਾ, ਕਹਿੰਦਾ ਮਾੜਾ ਟਾਈਮ ਕਿਵੇਂ ਆਉਂਦਾ। ਜਦੋਂ ਮੈਨੂੰ ਟੱਕਰਿਆ ਤੇ ਮੈਨੂੰ ਟੱਕਰ ਕੇ ਕਹਿੰਦਾ ਨਾ ਵੀ ਮੈਨੂੰ ਨਾ ਹਾਲ ਚਾਲ ਪੁੱਛਿਆ। ਹਾਲ ਚਾਲ ਪੁੱਛਣ ਤੋਂ ਬਾਅਦ ਕਹਿੰਦਾ ਵੀ ਯਾਰ ਮੈਨੂੰ 6000 ਰੁਪਈਆ ਚਾਹੀਦਾ ਹੈਗਾ, 6000 ਰੁਪਈਆ ਮੈਨੂੰ ਚਾਹੀਦਾ ਹੈਗਾ। ਉਹ ਮੈਂ ਪੁੱਛਿਆ, ਕਹਿੰਦਾ ਵੀ ਕਾਸ ਤੋਂ? ਕਹਿੰਦਾ ਮੇਰੀ ਹੈਗਾ ਸਹੇਲੀ ਦਾ ਜਨਮ ਦਿਨ, ਕਹਿੰਦਾ 2-3 ਹਜ਼ਾਰ ਦਾ ਖਾਣ ਪੀਣ 'ਤੇ ਲੱਗ ਜਾਊਗਾ, ਕੇਕ ਕੂਕ 'ਤੇ ਲੱਗ ਜਾਊਗਾ, ਤੇ ਕਹਿੰਦਾ 2000 ਮੈਂ ਕਹਿੰਦਾ ਉਹਨੂੰ ਕਮਰੇ 'ਚ ਲੈ ਕੇ ਆਉਣਾ, ਰੂਮ 'ਚ ਲੈ ਕੇ ਆਉਣਾ, ਉਹਦਾ ਲੱਗ ਜਾਊਗਾ ਹੋਟਲ ਦਾ। ਤੇ ਕਹਿੰਦਾ ਮੈਂ ਆਪਦਾ 6000 ਬਚਾਉਣ ਦੇ ਚੱਕਰ 'ਚ ਉਹਨੂੰ ਇਹ ਕਹਿ ਬੈਠਾ ਵੀ ਤੂੰ ਆਪਦੀ ਸਹੇਲੀ ਨੂੰ ਆਪਣੇ ਘਰੇ ਹੀ ਲਿਆਈਂ, ਕੱਲ੍ਹ ਨੂੰ ਮੈਂ ਆਪਣੇ ਮੰਮੀ ਡੈਡੀ ਆ ਜਿਹੜੇ ਉਹ ਵਿਆਹ 'ਤੇ ਜਾ ਰਹੇ ਹੈਗੇ, ਵੀ ਘਰੇ ਕੋਈ ਹੋਣਾ ਨਹੀਂ ਗਾ, ਮੇਰੀ ਵੀ ਛੁੱਟੀ ਹੈ, ਤੇ ਲਿਆਈਂ ਤੂੰ ਉੱਥੇ। ਬਾਈ ਕਹਿੰਦਾ ਵੀ ਉਹਦੀ ਸਹੇਲੀ ਹੈ ਜਿਹੜੀ ਦੋਸਤ ਦੀ, ਮੈਨੂੰ ਵੀ ਚੰਗੀ ਤਰ੍ਹਾਂ ਜਾਣਦੀ ਸੀਗੀ, ਵੀ ਅਸੀਂ ਕਹਿੰਦਾ ਜਦੋਂ ਕਈ ਵਾਰ ਮਿਲਣ ਜਾਂਦੇ, ਦੋਵੇਂ ਚਲੇ ਜਾਂਦੇ ਮਿਲਣ, ਤੇ ਇਸ ਕਰਕੇ ਕਹਿੰਦਾ ਮੇਰੇ ਨਾਲ ਹੈਲੋ ਹਾਏ ਸੀਗੀ ਉਸ ਸਹੇਲੀ ਦੀ। ਉਹ ਕਹਿੰਦਾ ਵੀ ਚੱਲ ਠੀਕ ਆ, ਮੈਨੂੰ ਜਿਹੜਾ ਮਤਲਬ ਵੀ ਖਾਣ ਪੀਣ ਦਾ ਖਰਚਾ ਦੇ ਦੀਂ ਤੇ ਮੈਂ ਤੁਹਾਡੇ ਘਰੇ ਲਿਆਉਂਗਾ ਸੁਬਾਹ। ਉਹੀ ਗੱਲ ਹੋਈ, ਅਗਲਾ ਦਿਨ ਚੜ੍ਹਿਆ ਤੇ 9-10 ਵਜੇ ਮਤਲਬ ਉਹਦੇ ਘਰ ਦੇ ਜਾ ਵੜੇ ਬਾਈ ਦੇ, ਤੇ ਉਦੋਂ ਬਾਅਦ ਕਹਿੰਦਾ 12-1 ਵਜੇ ਉਹ ਕੁੜੀ ਉੱਥੇ ਲੈ ਆਇਆ। ਕੁੜੀ ਲਿਆਇਆ, ਮਤਲਬ ਚਾਹ ਪਾਣੀ ਪੀਤਾ ਤੇ ਉਦੋਂ ਬਾਅਦ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਮੈਂ ਦੋ ਚਾਰ ਫੋਟੋਆਂ ਕਰਤੀਆਂ ਉਹਨਾਂ ਦੀਆਂ, ਤੇ ਇੱਕ ਅੱਧੀ ਫੋਟੋ ਮੇਰੇ ਨਾਲ ਵੀ ਹੋ ਗਈ। ਤੇ ਫਿਰ ਉਸ ਤੋਂ ਬਾਅਦ ਮਤਲਬ ਵੀ ਫੋਟੋਆਂ ਖਿੱਚਣ ਤੋਂ ਬਾਅਦ ਉਹ ਬਾਈ ਨੂੰ ਕਹਿੰਦਾ, ਬਾਈ ਕਹਿੰਦਾ ਸਹੇਲੀ ਨੂੰ ਲੈ ਗਿਆ ਰੂਮ 'ਚ। ਰੂਮ 'ਚ ਲਿਜਾ ਕੇ ਜੋ ਕੁਛ ਹੁੰਦਾ ਮੁੰਡੇ ਕੁੜੀ 'ਚੋਂ ਸਭ ਕੁਛ ਹੋਇਆ ਉਹਨਾਂ 'ਚ। ਘੰਟੇ 2 ਘੰਟੇ ਬਾਅਦ ਉਹਨਾਂ ਨੇ ਬੀਅਰ ਖੋਲ੍ਹ ਲਈ ਤੇ ਬੀਅਰ ਪੀਣ ਲੱਗ ਗਏ। ਤੇ ਮੈਂ ਬਾਹਰ ਬੈਠਾ ਆਪਦਾ ਫੋਨ ਚਲਾ ਰਿਹਾ ਸੀਗਾ, ਤੇ ਉਹ ਕਹਿੰਦਾ ਕੁੜੀ ਨੂੰ ਬੀਅਰ ਚੜ੍ਹ ਗਈ ਬਾਹਲੀ। ਮੇਰਾ ਦੋਸਤ ਮੇਰੇ ਕੋਲ ਭੱਜਿਆ ਆਇਆ, ਕਹਿੰਦਾ ਵੀ ਉਹਨੂੰ ਤਾਂ ਬੀਅਰ ਚੜ੍ਹ ਹੀ ਬਾਹਲੀ ਗਈ, ਉਹਨੇ ਤਾਂ ਘਰੇ ਵੀ ਜਾਣਾ ਹੁਣ, ਤੇ ਸ਼ਾਮ ਹੁੰਦੀ ਜਾਂਦੀ ਹੈ, ਵੀ ਤੇਰੇ ਘਰ ਦੇ ਵੀ ਆਉਣ ਵਾਲੇ ਹੈਗੇ, ਕੋਈ ਹੱਲ ਕਰ। ਮੈਂ ਕਿਹਾ ਕੀ ਹੱਲ ਕਰਾਂ, ਤੇ ਮੇਰਾ ਕੀ ਹੁਣ ਬਸ ਹੱਥ 'ਚ। ਕਹਿੰਦਾ ਫਿਰ ਕਹਿੰਦਾ ਸੀ ਉਹ ਕੁੜੀ ਕੋਲ ਗਿਆ ਮੈਂ, ਉਹਦੀ ਮਤਲਬ ਵੀ ਸਹੇਲੀ ਸੀਗੀ, ਨਾ ਮੈਂ ਉਹਨੂੰ ਹੱਥ ਲਾ ਸਕਦਾ ਸੀਗਾ। ਤੇ ਉਹ ਕਹਿੰਦਾ ਵੀ ਬੈੱਡ 'ਤੇ ਚੜ੍ਹ ਕੇ ਉਹ ਟੱਬ ਲਿਆ, ਕਹਿੰਦਾ ਮੈਨੂੰ, ਕਹਿੰਦਾ ਟੱਬ ਲਿਆਂਦਾ ਫਿਰ ਮੈਂ, ਤੇ ਉਹ 'ਚ ਪਾਣੀ ਪਾਇਆ ਤੇ ਉਹਦਾ ਮਤਲਬ ਦੋ ਚਾਰ ਵਾਰੀ ਸਿਰ ਮਤਲਬ ਵੀ ਜਦੋਂ ਡੁਬੋਇਆ ਪਾਣੀ 'ਚ। ਫਿਰ ਕਹਿੰਦਾ ਮੈਂ ਨਿੰਬੂ ਨੂੰਬੂ ਲਿਆਇਆ, ਨਿੰਬੂ ਪਾਇਆ ਪਾਣੀ 'ਚ, ਮਿਲਾ ਮਿਲਾ ਕੇ ਉਹਨੂੰ ਦਿੱਤੇ, ਨਿੰਬੂ ਪਾਣੀ ਦਿੱਤਾ।
ਕਹਿੰਦਾ ਮਾੜਾ ਮੋਟਾ 20-30% ਉਹਦਾ ਨਸ਼ਾ ਲਹਿ ਗਿਆ ਸੀਗਾ। ਜਿਹੜੇ ਬੌੜ ਮਾਰਦੀ ਸੀਗੀ, ਉਹ ਬੌੜ ਮਾਰਨੋਂ ਹਟ ਗਈ ਸੀਗੀ। ਫਿਰ ਉਸ ਤੋਂ ਬਾਅਦ ਕਹਿੰਦਾ ਬੌੜ ਮਾਰਨੋਂ ਹਟ ਗਈ ਅਤੇ ਫਿਰ ਕਹਿੰਦਾ ਮੈਨੂੰ ਉਹ ਮੇਰਾ ਦੋਸਤ ਸੀਗਾ, ਕਹਿੰਦਾ ਵੀ ਹੁਣ ਤੇਰੇ ਘਰ ਦੇ ਵੀ ਆਉਣ ਵਾਲੇ, ਹੁਣ ਤੂੰ ਨਾ ਆਪਾਂ ਇਹਨੂੰ ਘਰੇ ਛੱਡ ਆਈਏ। ਪਰ ਕਹਿੰਦਾ ਇਹ ਮੇਰੇ ਕੋਲ ਸੀਗਾ ਮੋਟਰਸਾਈਕਲ, ਉਹ ਮੋਟਰਸਾਈਕਲ 'ਤੇ ਆਇਆ ਸੀਗਾ। ਮੋਟਰਸਾਈਕਲ 'ਤੇ ਕਹਿੰਦਾ ਜੇ ਪਿੱਛੇ ਡਿੱਗ ਡੁੱਗ ਪਈ ਫਿਰ ਆਪਾਂ ਐਵੇਂ ਫਸ ਜਾਂਗੇ, ਅਤੇ ਤੇਰੇ ਵਾਲੀ ਗੱਡੀ 'ਤੇ ਛੱਡ ਆ, ਤੂੰ ਛੱਡ ਆ ਕਹਿੰਦਾ ਗੱਡੀ 'ਤੇ। ਕਹਿੰਦਾ ਮੇਰੀ ਜਿਹੜੀ ਵੱਡੀ ਮੇਰੇ ਘਰ ਦੀ ਜਿਹੜੀ ਮੇਨ ਗੱਡੀ ਸੀਗੀ ਫੋਰਚੂਨਰ, ਉਹ ਕਹਿੰਦਾ ਮੇਰੇ ਘਰ ਦੇ ਮਾਪੇ ਲੈ ਕੇ ਗਏ ਸੀਗੇ ਅਤੇ ਸਾਡੇ ਘਰ ਇੱਕ ਪੁਰਾਣੀ ਜਿਹੀ ਆਲਟੋ ਖੜ੍ਹੀ ਸੀਗੀ ਅਤੇ ਮੈਂ ਉਹਦੀ ਚਾਬੀ ਦੇ ਤੀ ਅਤੇ ਉਹ ਕਹਿੰਦਾ ਨਹੀਂ, ਤੂੰ ਹੀ ਛੱਡ ਕੇ ਆ। ਫਿਰ ਮੈਂ ਉਹਨੂੰ ਮਤਲਬ ਜੀ ਘਰੇ ਛੱਡ ਕੇ ਆਇਆ, ਲੰਮੇ ਮਤਲਬ ਬੈੱਡ ਬੁੱਡ 'ਤੇ ਬਹਾ ਕੇ ਆਇਆ। ਅਤੇ ਉਹਦੀ ਮਾਂ ਵੀ ਜਿਹੜੀ ਹੁਣ ਉਹਦੀ ਮਾਂ ਦੀ ਐਂਟਰੀ ਹੁੰਦੀ ਹੈਗੀ, ਮਾਂ ਆਉਂਦੀ ਹੈਗੀ, ਪੁੱਛਦੀ ਆ ਵੀ ਹਾਂ ਕਿੱਥੋਂ ਆਏ ਆ, ਕੀ ਗੱਲਬਾਤ ਆ। ਉਹਦੀ ਮਾਂ ਵੀ ਸੀਗੀ ਕਹਿੰਦਾ ਜਿਹੜੀ ਕਰੈਕਟਰਲੈਸ ਸੀ ਜਨਾਨੀ, ਕਰੈਕਟਰਲੈਸ ਜਨਾਨੀ ਸੀਗੀ ਉਹ। ਅਤੇ ਉਸ ਤੋਂ ਬਾਅਦ ਉਹਨੇ ਸਾਰਾ ਕੁਝ ਦੱਸਤਾ ਕੁੜੀ ਨੇ ਆਪ ਹੀ, ਵੀ ਕਹਿੰਦੀ ਮੈਂ ਜਨਮ ਦਿਨ ਮਨਾਉਣ ਗਈ ਸੀਗੀ ਅਤੇ ਮੈਂ ਥੋੜ੍ਹੀ ਜਿਹੀ ਬੀਅਰ ਪੀ ਲਈ ਅਤੇ ਮੈਨੂੰ ਚੜ੍ਹ ਗਈ, ਤਾਂ ਕਰਕੇ ਮਤਲਬ ਉਹਦਾ ਦੋਸਤ ਆ, ਉਹ ਮੈਨੂੰ ਛੱਡ ਕੇ ਜਾ ਰਿਹਾ। ਕਹਿੰਦਾ ਉਹ ਤੋਂ ਬਾਅਦ ਛੱਡ ਕੇ ਆ ਗਿਆ ਮੈਂ ਤਾਂ। ਅਤੇ ਫਿਰ ਕਹਿੰਦਾ ਮੇਰੇ ਨਾਲ ਉਹ ਦਿਨ ਦੀ ਮਤਲਬ ਤੁਹਾਨੂੰ ਦੱਸਦਾ ਵੀ ਉਹ ਘਟਨਾ ਜਦੋਂ ਅਗਲੇ ਦਿਨ ਸ਼ੁਰੂ ਹੁੰਦੀ ਹੈਗੀ। ਉਹ ਜਿਹੜੀ ਕਰੈਕਟਰਲੈਸ ਜਨਾਨੀ ਸੀਗੀ ਉਹਦੀ ਮਾਂ, ਅਤੇ ਉਹਨੇ ਦਿਮਾਗ ਲਾਇਆ ਵੀ ਹੁਣ ਤਾਂ ਮੋਟੀ ਸਾਮੀ ਫਸੀ ਹੈਗੀ, ਸਰਕਾਰੀ ਨੌਕਰੀ ਵਾਲਾ ਗਾ, ਵੀ ਇਹ ਤੋਂ ਚੰਗਾ ਹੱਥ ਮਾਰਾਂਗੇ। ਪਹਿਲਾਂ ਵੀ ਕਹਿੰਦਾ ਉਹੋ ਜਿਹਾ ਕੁਛ ਕਰਦੇ ਹੋਣਗੇ। ਅਤੇ ਫਿਰ ਉਹ ਤੋਂ ਬਾਅਦ ਕਹਿੰਦਾ ਅਗਲੇ ਦਿਨ ਮੇਰੇ ਦੋ ਮਤਲਬ ਵੀ ਜਿਹੜਾ ਫੋਨ ਆਉਂਦਾ ਮੇਰੇ ਘਰੇ ਪੁਲਿਸ ਦਾ। ਪੁਲਿਸ ਜਦੋਂ ਕਿ ਮਤਲਬ ਵੀ FIR ਕਰਦੀ ਹੈ, ਉਹਨੇ ਮਤਲਬ FIR ਕਰਦੀ ਹੈਗੀ। ਅਸਲ ਮਤਲਬ ਵੀ ਉਹਦੀ ਸਹੇਲੀ ਦੀ ਦੋਸਤ ਮਾਂ ਨੇ, ਦੋਸਤ ਜਿਹੜੀ ਸਹੇਲੀ ਸੀਗੀ ਉਹਦੀ, ਉਹਦੀ ਮਾਂ ਨੇ ਨਾ ਉਹ 'ਤੇ ਰੇਪ ਦਾ ਕੇਸ ਪਾਤਾ ਸੀਗਾ ਸਾਡੇ ਦੋਵਾਂ 'ਤੇ। ਦੋਵਾਂ 'ਤੇ ਸਾਡੇ ਰੇਪ ਦਾ ਕੇਸ ਪਾਇਆ ਸੀਗਾ, ਮੇਰੇ ਮਤਲਬ ਸੰਨ ਵਿਚਾਲੇ ਮੈਨੂੰ ਫਸਾਤਾ ਸੀਗਾ ਉਹ। ਕਹਿੰਦਾ ਫਿਰ ਜੇ ਪੁਲਿਸ ਇਨਕੁਆਇਰੀ ਕਰਦੀ ਹੈਗੀ, ਮਤਲਬ ਵੀ ਪਹਿਲਾਂ ਜਦੋਂ ਕੇਸ ਦਰਜ ਕਰਦੀ ਹੈ ਪੁਲਿਸ, ਤਾਂ ਪਹਿਲਾਂ ਤੁਹਾਨੂੰ ਪੇਸ਼ ਹੋਣ ਨੂੰ ਕਹਿੰਦੀ ਕਹਿੰਦੀ ਹੈਗੀ ਵੀ ਆਹ ਗੱਲਬਾਤ ਆ ਅਤੇ ਤੁਸੀਂ ਆਪ ਪੇਸ਼ ਹੋ। ਕਹਿੰਦਾ ਮੇਰੇ ਘਰੇ ਫੋਨ ਗਿਆ ਅਤੇ ਉਹਨਾਂ ਨੇ ਮੈਨੂੰ ਫੋਨ ਲਾਇਆ ਮੇਰੇ ਘਰਦਿਆਂ ਨੇ ਵੀ ਕੀ ਚੰਨ ਚਾੜ੍ਹਤਾ, ਤੂੰ ਘਰੇ ਆ। ਜਦੋਂ ਕਹਿੰਦਾ ਮੈਂ ਘਰੇ ਗਿਆ, ਮੇਰਾ ਬਾਪੂ ਤਾਂ ਲੱਗ ਗਿਆ ਮੈਨੂੰ ਗਾਲਾਂ ਦੇਣ। ਕਹਿੰਦਾ ਕੀ ਚੰਨ ਚਾੜ੍ਹਤਾ, ਇੱਕ ਦਿਨ ਘਰੋਂ ਬਾਹਰ ਗਏ ਸੀਗੇ ਅਸੀਂ, ਉਹਦੀ ਤੂੰ ਇਹ ਚੰਨ ਚਾੜ੍ਹਤਾ। ਮੈਂ ਕਿਹਾ ਕੀ ਹੋ ਗਿਆ, ਦੱਸੋ ਤਾਂ ਸਹੀ। ਫਿਰ ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਵੀ ਆਹ ਤੂੰ ਇੱਕ ਮਤਲਬ ਕੱਲ੍ਹ ਕੁੜੀ ਲਿਆਏ ਹੋਵੋਗੇ ਤੁਸੀਂ ਅਤੇ ਉਹਨੇ ਦਾ ਰੇਪ ਦਾ ਮਤਲਬ ਕੇਸ ਦਰਜ ਕਰਤਾ ਤੁਹਾਡੇ ਦੋਵਾਂ 'ਤੇ। ਅਤੇ ਉੱਪਰੋਂ ਜਿਹੜਾ ਉਹਦਾ ਮੈਡੀਕਲ ਸੀਗਾ, ਉਹ ਮਤਲਬ ਮੈਡੀਕਲ ਵੀ ਹੋਇਆ ਸੀਗਾ, ਕਿਉਂ ਉਹਨਾਂ ਦੋਨਾਂ ਨੇ ਮਤਲਬ ਸੰਬੰਧ ਤਾਂ ਬਣਾਏ ਹੀ ਸੀਗੇ ਕਮਰੇ 'ਚ, ਅਤੇ ਉਹਦਾ ਮੈਡੀਕਲ ਵੀ ਕਲੀਅਰ ਸੀਗਾ, ਸਭ ਕੁਛ ਮਤਲਬ ਓਕੇ ਸੀਗਾ। ਅਤੇ ਕੁੜੀ ਨੇ ਵੀ ਹਾਂ ਭਰਤੀ ਵੀ ਹਾਂ ਮੇਰਾ ਰੇਪ ਕੀਤਾ ਇਹਨਾਂ ਨੇ। ਅਤੇ ਫਿਰ ਕਹਿੰਦਾ ਮੈਂ ਤਾਂ ਫਸ ਗਿਆ ਅਤੇ ਮੈਨੂੰ ਕਹਿੰਦੇ ਵੀ ਹੁਣ ਜਾਂ ਤਾਂ 15 ਲੱਖ ਰੁਪਈਆ ਦੇ ਅਤੇ ਨਹੀਂ ਫਿਰ ਆਪਦੀ ਸਜ਼ਾ ਭੁਗਤਣ ਨੂੰ ਤਿਆਰ ਹੋ ਜਾ। ਮੈਂ ਉਹ ਮੁੰਡੇ ਨੂੰ ਆਖਿਆ, ਮੈਂ ਕਿਹਾ ਆਹ ਕੀ ਕਾਰਾ ਕਰਾਤਾ ਅਤੇ ਵੀ ਕੀ ਗੱਲਬਾਤ ਆ, ਉਹਨੂੰ ਸਮਝਾ ਮਾੜਾ ਮੋਟਾ ਵੀ ਤੇਰੀ ਸਹੇਲੀ ਸੀਗੀ ਅਤੇ ਉਹ ਤਾਂ ਕਰਕੇ ਮਤਲਬ ਇਹ ਸਭ ਕੁਛ ਹੋਇਆ, ਸਾਰਾ ਕੁਛ ਸੱਚ ਦੱਸ ਦੇ। ਮੁੰਡਾ ਕਹਿੰਦਾ ਹੁਣ ਮੇਰੀ ਕਿੱਥੇ ਮੰਨਣੀ ਆ। ਅਤੇ ਮੁੰਡੇ ਨੂੰ ਪੁਲਿਸ ਲੈ ਗਈ ਚੱਕ ਕੇ, ਚੱਕ ਕੇ ਲੈ ਗਈ। ਜਦੋਂ ਉਹਦੇ ਮਾਰੀਆਂ ਦੋ ਡਾਂਗਾਂ ਅਤੇ ਉਹਨੇ ਸਾਰਾ ਕੁਛ ਸੱਚ ਦੱਸਤਾ ਵੀ ਹਾਂ ਅਸੀਂ ਇੱਥੇ ਮਤਲਬ ਜਨਮ ਦਿਨ ਮਨਾਇਆ ਸੀਗਾ ਅਤੇ ਮੈਂ ਇਹਦੇ ਨਾਲ ਸੰਬੰਧ ਵੀ ਬਣਾਏ ਸੀਗੇ, ਬਸ ਇੰਨੀ ਗੱਲਬਾਤ ਹੀ ਸੀਗੀ ਵੀ ਰੇਪ ਰੂਪ ਅਸੀਂ ਕੁਛ ਨਹੀਂ ਕੀਤਾ। ਅਤੇ ਪੁਲਿਸ ਨੂੰ ਪੈਸਾ ਚੜ੍ਹਿਆ ਸੀ ਚੰਗਾ ਅਤੇ ਇੱਕ ਮਾੜੀ ਮੋਟੀ ਜਨਾਨੀ ਦੇ ਉਸਦੇ ਲਿੰਕ ਸੀਗੇ।
ਤੇ ਜਿਹੜਾ ਕਰੈਕਟਰਲੈਸ ਜਨਾਨੀਆਂ ਹੁੰਦਾ ਮਾੜੀਆਂ ਮੋਟੀਆਂ ਇਹੋ ਜਿਹੀਆਂ, ਉਹਨਾਂ ਦੇ ਦੋ ਨੰਬਰੀ ਕਹਿ ਲਓ, ਤੇ ਉਹਨਾਂ ਦੇ ਲਿੰਕ ਹਮੇਸ਼ਾ ਹੁੰਦੇ ਹੀ ਹੁੰਦੇ ਹੈਗੇ। ਫਿਰ ਉਹ ਤੋਂ ਬਾਅਦ ਕਹਿੰਦਾ ਉਹਨੇ ਪੈਸਾ ਚੜ੍ਹਿਆ ਸੀ ਪੁਲਿਸ ਨੇ, ਪੁਲਿਸ ਨੇ ਕਿੱਥੇ ਮੰਨਣਾ ਸੀਗਾ, ਸੁਣਨਾ ਸੀਗਾ। ਤੇ ਮੈਡੀਕਲ ਵੀ ਪੁਲਿਸ ਨੇ ਸਾਹਮਣੇ ਕਰਤਾ ਵੀ ਆਹ ਦੱਸ ਹੁਣ। ਤੇ ਫਿਰ ਕਹਿੰਦਾ ਮੈਂ ਹੁਣ ਕੀ ਦੱਸਾਂ ਕੀ, ਮੈਂ ਤਾਂ ਫਸ ਗਿਆ, ਇਕੱਲਾ ਰਹਿ ਗਿਆ ਜਦੋਂ। ਫਿਰ ਉਹਨੇ ਜਨਾਨੀ ਨੇ ਮੰਗਿਆ 15 ਲੱਖ ਰੁਪਇਆ ਰਾਜੀਨਾਮੇ ਨੂੰ, ਵਿੱਚ ਬੰਦੇ ਬੰਦੇ ਪਾ ਕੇ ਰਾਜੀਨਾਮੇ 'ਤੇ ਗੱਲ ਲਿਆਏ ਤੇ ਉਹਨੇ ਮੰਗ ਲਿਆ 15 ਲੱਖ ਰੁਪਇਆ। ਕਹਿੰਦਾ ਹੁਣ ਉਹ ਤਾਂ ਸੀਗਾ ਨੰਗ ਜਮਾਂ, ਨੰਗ ਮਲੰਗ ਮੋਟਰਸਾਈਕਲ ਵਾਲਾ ਬੰਦਾ ਸੀਗਾ, ਤੇ ਉਹਦਾ ਹੱਥ ਖੜ੍ਹੇ ਕਰਕੇ ਵੀ ਮੇਰੇ ਕੋਲ ਤਾਂ ਹੈ ਨਹੀਂ। ਹੁਣ ਕਹਿੰਦਾ ਮੇਰੇ 'ਤੇ ਆ ਗਈ ਸੀ ਸਾਰੀ ਗੱਲਬਾਤ, ਤੇ ਮਿੰਨਤਾਂ ਮੁੰਨਤਾਂ ਕਰ ਕੁਰ ਕੇ ਤੇ ਉਹਨੂੰ ਮਤਲਬ ਵੀ 8 ਲੱਖ ਰੁਪਈਏ 'ਚ ਮਨਾ ਲਿਆ ਸੀ। 8 ਲੱਖ ਰੁਪਈਆ ਉਹ, ਤੇ ਇੱਕ ਉਹਨੇ ਜਨਾਨੀ ਨੇ ਸ਼ਰਤ ਰੱਖੀ, ਇਹ ਸ਼ਰਤ ਰੱਖੀ ਵੀ ਉਹ ਮਤਲਬ ਮੇਰੀ ਕੁੜੀ ਦਾ ਵਿਆਹ ਉਸ ਮੁੰਡੇ ਨਾਲ ਕਰਾਓ। ਹੁਣ ਮੇਰਾ ਬਾਪੂ ਕਹਿੰਦਾ ਵੀ ਚੱਲ ਆਪਦੇ ਦੋਸਤ ਨੂੰ ਮਨਾ, ਉਹ ਤਾਂ ਯਾਰੀਆਂ ਪੁਗਾਉਂਦਾ ਸੀਗਾ, ਹੁਣ ਕਹਿ ਉਹਨੂੰ ਵੀ ਵਿਆਹ ਕਰ ਉਹਦੇ ਨਾਲ, ਵੀ ਜਿਹਨੂੰ ਕਮਰੇ 'ਚ ਲੈ ਕੇ ਆਇਆ ਸੀ ਹੁਣ ਉਹਦੇ ਨਾਲ ਵਿਆਹ ਕਰੇ। ਤੇ ਉਹ ਅਗਾਂਹ ਦੋਸਤ ਸੀਗਾ ਜਿਹੜਾ ਮੇਰਾ, ਉਹ ਹੱਥ ਖੜ੍ਹੇ ਕਰ ਗਿਆ, ਕਹਿੰਦਾ ਮੈਂ ਤਾਂ ਇਹਦੇ ਨਾਲ ਮਤਲਬ ਟਾਈਮ ਪਾਸ ਹੀ ਕਰਦਾ ਸੀਗਾ, ਵੀ ਮੈਂ ਵਿਆਹ ਵੂਹ ਨਹੀਂ ਕਰਾਉਂਦਾ ਇਹਦੇ ਨਾਲ। ਤੇ ਫਿਰ ਕਹਿੰਦਾ ਨਹੀਂ, ਮੇਰੇ ਕੋਲ ਕੁਛ ਹੈਗਾ। ਤੇ ਕਹਿੰਦਾ ਮੈਂ ਉਹਦੀਆਂ ਮਿੰਨਤਾਂ ਕਰੀਆਂ, ਤਰਲੇ ਕਰੀਆਂ, ਤੇ ਫਿਰ ਮੰਨ ਗਿਆ। ਮੰਨਿਆ ਵੀ ਤਾਂ, ਕਹਿੰਦਾ ਜੇ ਤੂੰ ਮੇਰੇ ਵਿਆਹ ਦਾ ਸਾਰਾ ਖਰਚਾ ਤੂੰ ਕਰੇਂਗਾ, ਫੇਰ ਹੀ ਮੈਂ ਉਹ ਕਰੂੰਗਾ ਵਿਆਹ, ਨਹੀਂ ਨਹੀਂ ਮੈਂ ਕਰਦਾ। ਕਹਿੰਦਾ ਵਿਆਹ ਦਾ ਖਰਚਾ ਵੀ ਸਾਰਾ ਮੇਰੇ 'ਤੇ ਸਿੱਟਤਾ, ਵੀ ਜਿਹੜੇ ਜੰਜ ਆਉਣੀ ਸੀਗੀ, ਬਰਾਤੀ ਆਉਣੇ ਸੀਗੇ, ਸਾਡੇ ਪੈਲਸ ਪੂਲਸ ਦਾ ਖਰਚਾ, ਖਾਣ ਪੀਣ ਦਾ ਖਰਚਾ, 2 ਲੱਖ ਰੁਪਈਆ ਕਹਿੰਦਾ ਮੇਰਾ ਉੱਥੇ ਲੱਗ ਗਿਆ। ਤੇ ਫਿਰ ਉਦੋਂ ਬਾਅਦ ਕਹਿੰਦਾ ਮਾੜਾ ਮੋਟਾ ਸਮਾਨ ਸਮੂਨ ਦਿੱਤਾ, ਸਭ ਕੁਛ ਕੀਤਾ, ਤੇ ਮਤਲਬ ਕੁੱਲ ਮਿਲਾ ਕੇ ਕਹਿੰਦਾ ਮੈਨੂੰ 15 ਲੱਖ ਰੁਪਈਏ 'ਚ ਪੈ ਗਿਆ ਉਸ ਕੁੜੀ ਦਾ ਆਉਣਾ ਸਾਡੇ ਘਰੇ। ਇਹ ਹੁਣ ਜਿਹੜੀ ਵੀਡੀਓ ਸੀਗੀ ਅੱਜ ਤੋਂ, ਮਤਲਬ ਅੱਜ ਦੀ ਵੀਡੀਓ ਸੀਗੀ ਜਿਹੜੀ, ਇਹ ਮਤਲਬ ਬਹੁਤ ਬੰਦਿਆਂ ਨਾਲ ਹੁੰਦੀ ਹੈ ਇੱਦਾਂ ਦੀ ਘਟਨਾ। ਤੇ ਮੇਰੀ ਜ਼ਿਹਨ 'ਚ ਵੀ ਹੈ, ਮੈਨੂੰ ਵੀ ਪਤਾ ਇਹ ਗੱਲਾਂ ਬਹੁਤ ਜਣਿਆਂ ਨਾਲ ਹੋਈਆਂ। ਤੇ ਹੁਣ ਉਹ ਜਾਂ ਤਾਂ ਦੱਸਦੇ ਨਹੀਂ, ਉਹ ਦੱਸ ਕੋਈ ਬੰਦਾ ਮਤਲਬ ਵੀ ਜਿਹੜਾ ਸਰਕਾਰੀ ਨੌਕਰੀ ਵਾਲਾ ਹੁੰਦਾ, ਉਹਨੂੰ ਐਂ ਹੁੰਦਾ ਵੀ ਮੇਰੀ ਨੌਕਰੀ ਜਾਊਗੀ ਐਵੇਂ, ਤੇ ਉਹ ਰਾਜੀਨਾਮੇ ਨੂੰ ਛੇਤੀ ਭੱਜਦਾ ਹੁੰਦਾ ਗਾ, ਤਾਂ ਕਰਕੇ ਉਹ ਮਤਲਬ ਸ਼ਿਕਾਰ ਹੋ ਜਾਂਦਾ ਇਹ ਜਿਹੀਆਂ ਬੁੜੀਆਂ 'ਤੇ। ਬਹੁਤ ਜ਼ਿਆਦਾ ਇਹ ਘਟਨਾਵਾਂ ਹੁੰਦੀਆਂ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਮਤਲਬ ਵੀ ਸੁਚੇਤ ਰਹਿਣ। ਧੰਨਵਾਦ ਅੱਜ ਦੀ ਵੀਡੀਓ ਦੇਖਣ ਤੇ ਸੁਣਨ ਲਈ।